26 ਜੂਨ ਨੂੰ ਥਾਣਾ ਸਿਵਲ ਲਾਈਨ ਦੇ ਏਰੀਆ ਕਮਿਸ਼ਨਰੇਟ ਅਮਰਸਰ ਦੇ ਵਿੱਚ ਜੀਆ لال ਵਹਿਲਜੀ ਦੇ ਘਰ ਇੱਕ ਡਕੈਤੀ ਹੋਈ ਸੀ ਉਸ ਡਕੈਤੀ ਦੇ ਵਿੱਚ ਕਾਫੀ ਨਗਦੀ ਅਤੇ ਜਿਹੜੇ ਗਹਿਣੇ ਆ ਚੋਰੀ ਹੋਏ ਸੀ अर्ਲੀ ਮਾਰਨਿੰਗ ਹੋਈ ਸੀ ਬੜੀ ਸੈਂਸੇਸ਼ਨਲ ਬਣੀ ਸੀ ਕਮਿਸ਼ਨਰੇਟ ਅਮਰਸਰ ਪੁਲਿਸ ਨੇ ਸ਼੍ਰੀ ਮਨਵੀਰ ਰਾਣਾ ਜੀ ਦੀਗਵਾਈ ਹੇਠ ਐਸ ਐਚ ਓ ਅਮੋਲਕ ਅਮਨਦੀਪ ਅਤੇ ਵਿੰਦਰਜੀਤ ਇਨਸਪੈਕਟਰ ਸਹਿਬਾਨ ਇਹਨਾਂ ਨੇ ਰਲ ਕੇ ਉਸ ਰਾਬਰੀ ਨੂੰ ਜਿਹੜਾ ਟਰੇਸ ਕੀਤਾ ਤੇ ਜਿਹੜੇ ਉਹਦੇ ਲਗਭਗ 2 ਮੁਲਜ਼ਮਾਂ ਤੋਂ ਬਿਨਾ ਬਾਕੀ ਸਾਰੇ ਮੁਲਜ਼ਮ ਜਿਹੜੇ ਉਹ ਅਰੈਸਟ ਕਰ ਲਏ ਨੇ ਤੇ ਉਹਨਾਂ ਤੋਂ ਕਰੀਬ 41 ਲੱਖ ਰੁਪਿਆ 800 ਗ੍ਰਾਮ ਸੋਨਾ ਇੱਕ ਕਾਰ ਜਿਹੜੀ ਕਿ ਇਸ ਡਕੈਤੀ ਦੇ ਵਿੱਚ ਵਰਤੀ ਗਈ ਸੀ ਹਾਂਡਾ ਐਮਸ ਅਤੇ ਇੱਕ ਮੋਟਰਸਾਈਕਲ ਇਹ ਰਿਕਵਰ ਕਰ ਲਿਆ ਇਹਨਾਂ 'ਚੋਂ ਕੁਝ ਦੋਸ਼ੀ ਆ ਜਿਹੜੇ ਕ੍ਰਾਈਮ ਕਰਨ ਤੋਂ ਬਾਅਦ ਮਹਾਰਾਸ਼ਟਰ ਭੱਜ ਗਏ ਸੀ ਕੁਝ ਮਹਾਰਾਸ਼ਟਰ ਤੋਂ ਕਾਬੂ ਕੀਤੇ ਨੇ ਕੁਝ ਬੰਦੇ ਜਿਹੜੇ ਇੱਥੇ ਲੋਕਲ ਹੈਗੇ ਆ ਇਨਾਂ ਨੂੰ ਮਦਦ ਕਰਨ ਤੇ ਲੌਜਿਸਟਿਕਸ ਕਰਨ ਦੇ ਸੀਗੇ ਉਹ ਕੁਛ ਇਥੋਂ ਗ੍ਰਿਫਤਾਰ ਕੀਤੇ ਨੇ ਕੁੱਲ 7 ਬੰਦੇ ਗ੍ਰਿਫਤਾਰ ਕਰਕੇ 45 ਲੱਖ 40 ਹਜ਼ਾਰ ਰੁਪਏ ਰਿਕਵਰ ਕਰਕੇ 936 ਗ੍ਰਾਮ ਜੁਅਰਲੀ ਜਿਹਦੇ ਜੋ 800 ਗ੍ਰਾਮ 골ਡ ਆ ਕਾਰ ਤੇ ਮੋਟਰਸਾਈਕਲ ਕਰਕੇ ਅਮਰitsar ਕਮਿਸ਼ਨਰੇਟ ਪੁਲਿਸ ਨੇ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਤੇ ਸੈਂਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਕੇਸ ਨੂੰ ਵਿਦਨ 3 ਡੇਜ਼ ਆ ਜਿਹੜਾ ਇਸ ਕੇਸ ਨੂੰ ਟ੍ਰੇਸ ਕਰਨ ਦਾ ਕੰਮ ਜਬੀ ਹੈ ਪਲਾਨ ਕਿਸ ਤਰ੍ਹਾਂ ਕੀਤਾ ਸੀ ਮਾਸਟਰਮਾਈਂਡ ਕਿਸ ਤਰ੍ਹਾਂ ਹੋਇਆ ਸੀ ਮਾਸਟਰਮਾਈਂਡ ਜੀਆ لال ਵਹਿਲਜੀ ਦਾ ਇੱਕ ਡਰਾਈਵਰ ਸੀ ਉਸ ਡਰਾਈਵਰ ਦੀ ਇੱਕ ਲੜਕੀ ਸੀ ਸ਼ਿਵਾਨੀ ਉਸ ਸ਼ਿਵਾਨੀ ਲਤਾ ਦਾ ਇੱਕ ਮੰਗੇਤਰ ਸੀ ਉਹ ਆਲਰੇਡੀ ਡਾਈਵੋਰਸ ਸੀ ਉਹਦਾ ਇੱਕ ਮੰਗੇਤਰ ਸੀ ਗੁਰਤੇਕ ਸਿੰਘ ਉਸ ਲੜਕੀ ਨੇ ਗੁਰਤੇਕ ਨੂੰ ਇਹ ਸੂਚਨਾ ਦਿੱਤੀ ਵੀ ਇਹਨਾਂ ਦੇ ਘਰ ਆ ਜਿਹੜਾ ਕਾਫੀ ਜਿਹੜਾ ਧਨ ਦੌਲਤ ਇਦਾਂ ਦਾ ਹੈਗਾ ਉਹਨੇ ਫਿਰ ਗੁਰਤੇਕ ਨੇ ਆਪਦੇ ਸਾਥੀ ਗੋਰਪ੍ਰੀਤ ਸੰਦੀਪ ਦੀਪਕ ਹਰਦੇਵ ਇਹਨਾਂ ਨੂੰ ਨਾਲ ਅੰਗੇਜ਼ ਕਰਕੇ ਇਹ अर्ਲੀ ਮਾਰਨਿੰਗ ਉਹਨਾਂ ਨੂੰ ਵੇਟ ਕਰਕੇ ਜਦੋਂ ਬਾਹਰ ਆਉਣਗੇ ਦਰਵਾਜ਼ੇ ਦੇ ਬਾਹਰ ਖੜਕੇ ਤੇ ਏਸੇ ਲੜਕੀ ਨੇ ਇਹਨਾਂ ਨੂੰ ਸੂਚਨਾ ਪ੍ਰਾਪਤ ਸੀ ਵੀ ਉਹਨਾਂ ਦਾ ਲੜਕਾ ਜਾਂ ਹੋਰ ਕੋਈ ਫੈਮਿਲੀ ਮੈਂਬਰ ਉਸ ਦਿਨ ਘਰ ਵਿੱਚ ਨਹੀਂ ਹਨ ਵੀ ਉਹ ਬਾਹਰ ਗਏ ਨੇ ਤੇ ਉਹਨਾਂ ਦੇ ਘਰੇ ਪੈਸੇ ਨੇ ਉਹਦੀ ਸੂਚਨਾ ਦੇ ਹੀ ਇਹਨਾਂ ਨੇ ਸਾਰੀ ਇਹ ਪਲੈਨਿੰਗ ਕਰਕੇ ਇਹ ਡਕੈਤੀ ਨੂੰ ਅੰਜਾਮ ਦਿੱਤਾ ਸਰ ਨੂੰ ਵੈਪਨ ਕੋਈ ਨਹੀਂ ਸੀ ਆਪਣੀ ਕਲ ਜੰਬ ਰਿਹਾ ਇਹਨਾਂ ਕੋਲ ਇੱਕ ਰਵਾਲਵਰ ਸੀ ਉਹ ਸਟਿਲ ਅਸੀਂ ਇਨਵੈਸਟੀਗੇਟ ਕਰ ਰਹੇ ਆ ਇਹ ਰਾਤੀ ਹੀ ਲੈ ਕੇ ਆਏ ਆ ਅਸੀਂ ਮਹਾਰਾਸ਼ਟਰਾਂ ਤੋਂ ਉੱਥੇ ਭੱਜੇ ਹੋਏ ਸੀਗੇ ਪੁਲਿਸ ਨੇ ਬੜੀ ਸਾਇੰਟਿਫਿਕਲੀ ਟੈਕਨੀਕਲੀ ਇਹਨਾਂ ਦਾ ਫਾਲੋਅ ਅਪ ਕਰਕੇ ਉਹਨਾਂ ਨੂੰ ਅਰੈਸਟ ਕਰਨ ਦੀ ਕਾਮਯਾਬੀ ਹੋਈ ਆ ਡਿਊਰਿੰਗ ਰਿਮਾਂਡ ਐਂਡ ਇਨਟੈਰੋਗੇਸ਼ਨ ਜਿਹੜੀਆਂ ਬਾਕੀ ਗੱਲਾਂ ਨੇ ਵੀ ਐਗਜ਼ੈਕਟਲੀ ਕਿੰਨੀ ਥੈਫਟ ਹੋਈ ਸੀ ਕਿੰਨਾ ਸੋਨਾ ਸੀ ਕਿੰਨੇ ਗਹਿਣੇ ਸੀ ਉਸ ਹਿਸਾਬ ਦੇ ਨਾਲ ਉਹ ਪਤਾ ਲਾ ਕੇ ਬਾਕੀ ਜਿਹੜੀ ਸਾਰੀ ਰਿਕਵਰੀ ਪੈਂਡਿੰਗ ਆ ਉਹ ਵੀ ਕਰ ਲਵਾਂਗੇ ਉਹਨਾਂ ਦਾ ਬਿਲਕੁਲ ਠੀਕ ਆ ਉਹ 95 90 95 ਲੱਖ ਹੀ ਦੱਸ ਰਹੇ ਨੇ ਇਹ ਤੋਂ 41 ਲੱਖ ਹੋ ਗਿਆ ਜਿਹੜੇ ਬਾਕੀ ਦੋ ਦੋਸ਼ੀ ਨੇ ਜਾਂ ਇਹਨਾਂ ਦੀ ਵੀ ਹਲੇ ਫਰਜ਼ਾ ਜਿਹੜੀ ਪੁੱਛ ਗਈ ਛਾ ਉਹ ਤੋਂ ਅਸੀਂ ਜਿਹੜਾ ਵੀ ਪੈਸਾ ਹੋਊਗਾ ਜਿਹੜੀ ਵੀ ਰਿਕਵਰੀ ਕਰਨ ਵਾਲੀ ਬਾਕੀ ਹੋਊਗੀ ਅਸੀਂ ਰਿਕਵਰ ਕਰਾਂਗੇ ਵੈਪਨ ਵੀ ਲੈ ਗਏ ਸੀ ਉਹ ਜਿਹੜਾ ਇੱਕ ਹੋਰ ਬੰਦਾ ਹੈਗਾਗਾ ਜਿਹੜਾ ਸਟਿਲ ਅਸੀਂ ਉਹਦਾ ਨਾਮ ਹੀ ਡਿਸਕਲੋਜ਼ ਕਰਨਾ ਉਸ ਬੰਦੇ ਦੇ ਕੋਲੋਂ ਸੰਭਾਵਨਾ ਹੈਗੀ ਆ ਜਾਂ ਹੋ ਸਕਦਾ ਇਹਨਾਂ ਦੀ ਜਿਹੜੀ ਫਰਦਰ ਇਨਟੈਰੋਗੇਸ਼ਨ ਚ ਰਿਮਾਨ ਦਰਾਂ ਨਾਲ ਜਿਹੜਾ ਇਹਨਾਂ ਤੋਂ ਪੁੱਛਗਿੱਛ ਕਰਕੇ ਜਿੱਥੋਂ ਵੀ ਅਸੀਂ ਉਹਨੂੰ ਰਿਕਵਰ ਕਰ ਲਾਂਗੇ ਕੋਈ ਸ਼ੂਟ ਡਰਾਈਵਰ ਦੀ ਇਨਵੋਲਵਮੈਂਟ ਹੈ ਕੀ ਡਰਾਈਵਰ ਦੀ ਕਿਉਂਕਿ ਡਰਾਈਵਰ ਦੀ ਬੇਟੀ ਨਹੀਂ ਕਰਦਾ ਨਹੀਂ ਡਰਾਈਵਰ ਦੀ ਕੋਈ ਇਨਵੋਲਵਮੈਂਟ ਨਹੀਂ ਡਰਾਈਵਰ ਦੀ ਲੜਕੀ ਨੂੰ ਹੀ ਇਸ ਗੱਲ ਦਾ ਪਤਾ ਸੀ ਐਜ਼ ਆਫ ਨਾਉ ਡਰਾਈਵਰ ਦੇ ਬਾਰੇ ਕੋਈ ਇਦਾਂ ਦੀ ਸੂਚਨਾ ਨਹੀਂ ਮਿਲੀ ਕੋਈ ਇਨਵੋਲਵਮੈਂਟ ਸਰ ਘਰ ਦਾ ਕੰਮ ਕਰਦੀ ਸਰ ਲੜਕੀ ਦਾ ਕੰਮ ਨਹੀਂ ਹੁੰਦਾ ਸਰ ਹਾਂਜੀ ਲੜਕੀ ਉਹਦਾ ਘਰ ਦਾ ਕੰਮ ਕਰਦੀ ਸੀ ਲੜਕੀ ਦਾ ਆਉਣ ਜਾਣ ਸੀ ਨੋ 9 ਬੰਦੇ ਟੋਟਲ ਨਾਮਿਨੇਟ ਹੋਏ ਨੇ origianlly ਸਾਨੂੰ ਜਿਹੜਾ ਇਹਨਾਂ ਦੀ origianl information ਦਾ ਚਾਰ ਬੰਦੇ ਆਏ ਸੀ ਪਰ ਚਾਰ ਤੋਂ ਅਸੀਂ ਜਿਹੜੇ ਟੋਟਲ 9 ਬੰਦੇ ਨਾਮਿਨੇਟ ਕਰ ਲਏ ਨੇ ਜਿਨ੍ਹਾਂ ਚੋਂ 7 ਬੰਦੇ ਅਰੈਸਟ ਕਰ ਲਏ ਨੇ 2 ਬਾਕੀ ਨੇ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਾਂਗੇ ਕਿਹੜੇ ਸਰਦ ਲੜਕੀ ਦਾ ਜਿਹੜਾ ਕੋਈ ਲਾਇਸੈਂਸ ਸੀਗਾ ਕੋਈ ਨਾਮ ਕਿਹੜੇ ਲੜਕੀ ਦਾ ਲੜਕੀ ਦਾ ਬੁਆਏਫਰੈਂਡ ਹੀ ਗੋਰਟੇਕ ਸੀ ਉਹਦਾ ਮੰਗੇਤਰ ਸੀ ਉਹਦੇ ਨਾਲ ਮੰਗਣੀ ਪੱਕੀ ਹੋਈ ਸੀ ਔਰ ਰਿਕਾਰਡ ਨਹੀਂ ਸੀ ਹਾਂਜੀ ਇਹਨਾਂ ਇਹਨਾਂ ਤੋਂ ਜਿਹੜਾ ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਆ ਗੁਰਪ੍ਰੀਤ ਸਿੰਘ ਉਹਦੇ ਇੱਕ ਕਤਲ ਦਾ ਪਰਚਾ ਦਰਜ ਸੀ ਉਹਦੇ ਇੱਕ ਨਸ਼ਿਆਂ ਦਾ ਐਨਡੀਪੀਐਸ ਦਾ ਪਰਚਾ ਦਰਜਾ ਜਿਹੜਾ ਸੰਦੀਪ ਆ ਉਹਤੇ ਵੀ ਕਾਰਮਜ਼ੈਕ ਦਾ ਪਰਚਾ ਦਰਜਾ ਇੱਕ ਹੋਰ ਬੰਦਾਗਾ ਉਹਤੇ ਇੱਕ ਸਾਈਜ਼ ਦਾ ਪਰਚਾ ਦਰਜਾ ਸਰ ਇਹ ਜਿਹੜੇ ਪੈਸੇ ਰਿਕਵਰ ਹੋਏ ਨੇ ਜੀ ਇਹ ਕਿੱਥੋਂ ਮਤਲਬ 8-8 ਬੰਦਿਆਂ ਕੋਲੋਂ ਰਿਕਵਰ ਹੋਏ ਨੇ ਜੀ ਇਹ ਕੋਈ ਬਥੇ ਬੱਲੇ ਇਨਾਂ ਦੇ ਜਟ ਪੌਜ਼ਿਟਿਵ ਤੇ ਸਾਰੇ ਇੱਥੋਂ ਇੱਥੋਂ ਅਲੱਗ-ਅਲੱਗ ਬੰਦਿਆਂ ਤੋਂ ਹੀ ਰਿਕਵਰ ਹੋਏ ਨੇ ਲੋਕਲ ਨੇ ਕਿਸੇ ਨੇ ਕਿਸੇ ਨੂੰ ਦਿੱਤੇ ਜੀ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਉਹ ਸੀ ਸਾਰੀ ਰਿਕਵ ਜਿਹਨਾਂ ਨੂੰ ਹੋਏਗਾ ਜਿਨ੍ਹਾਂ ਨੂੰ ਪੈਸੇ ਦਿੱਤੇ ਸੀ ਇਹਨਾਂ ਨੂੰ ਉਹ ਉਹ ਵੀ ਅਸੀਂ ਦੋ ਬੰਦੇ ਆ ਜਿਹੜੇ ਵਿੱਚ ਇਨਵੋਲ ਆ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਉਹਦਾ ਮਾਮਾ ਸੀ ਉਹ ਆ ਉਹਦੇ ਮਾਮੇ ਨੂੰ ਕੁਝ ਜਿਹੜਾ ਸਮਾਨ ਦੇ ਗਿਆ ਸੀ ਉਸ ਉਧਰ ਰਿਕਵਰੀ ਹੋਈ ਆ ਸੇਮ ਇੱਕ ਹੋਰ ਹੈਗਾ ਬੰਦਾ ਇਹਦਾ ਜਿਹੜਾ ਜਿਹੜਾ ਗੁਰਤੇਕ ਆ ਇਹਦਾ ਫਾਦਰ ਆ ਹਰਦੀਪ ਸਿੰਘ ਉਹ ਤੋਂ ਵੀ ਅਸੀਂ ਰਿਕਵਰੀ ਕੀਤੀ ਆ ਕੁਝ ਉਹ ਤੋਂ ਪੈਸੇ ਮਿਲੇ ਸੀ ਉਹਨੂੰ ਵੀ ਜੀ ਰੈਸਪਰ ਆ ਇਹ 800 ਗ੍ਰਾਮ ਆ ਜੀ ਉਹਨਾਂ ਨੂੰ ਵੀ ਅਸੀਂ ਘਰ ਵਾਲਿਆਂ ਨੂੰ ਹੀ ਦੱਸਿਆ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਕੰਸਲਟ ਕਰਕੇ ਅਸੀਂ ਵੀ ਫਾਈਨਲੀ ਚੈੱਕ ਕਰਦੇ ਆ ਵੀ ਕਿੰਨਾ ਹੈ ਤੇ ਅਸੀਂ ਦੋਸ਼ੀਆਂ ਦੀ ਪੁਸ਼ਕેશ ਤੋਂ ਅਸੀਂ ਵੀ ਸਟੈਬਲਿਸ਼ ਕਰ ਲਾਂਗੇ ਵੀ ਐਗਜੈਕਟਲੀ ਜਿਹੜਾ ਕਿੰਨਾ ਜਿਹੜਾ ਉਹਨਾਂ ਦਾ ਗਹਿਣਾ ਸੀ ਕਿੰਨੇ ਸੋਨੇ ਦਾ ਮਹਾਰਾਸ਼ਟਰੀ ਪੁਲਿਸ ਸ਼ਾਟ ਜਨਕੀ ਵੀ ਬੰਦੇ ਦਾ ਕੋਈ ਰੈਟ ਟੋਪ ਆਪ ਉਦੋਂ ਉਦੋਂ ਬੰਦੇ ਮਿਲੇ ਨੇ ਇਹ ਇਥੋਂ ਜਦੋਂ ਇਹਨਾਂ ਨੇ ਇਹ ਰੋਬਰੀ ਕਰਕੇ ਆ ਉਥੋਂ ਲੁਕਣ ਦੇ ਨਜ਼ਰੀਏ ਇਹਨਾਂ ਇਹਨਾਂ ਜੋ ਇੱਕ ਬੰਦਾ ਪਹਿਲਾਂ ਉੱਥੇ ਕੰਮ-ਕੰਮ ਕਰਦਾ ਸੀ ਉਸ ਜਰੀਏ ਉੱਥੇ ਜਾ ਕੇ ਲੁਕਣ ਦੇ ਲਈ ਉੱਥੇ ਗਏ ਸੀ ਸਭਾ ਰਾਸ਼ਟਰਾ ਜਾਣ ਦਾ ਮਕਸਦ ਕੀ ਸੀ ਇਹ ਨਹੀਂ ਦੂਸਰੀ ਸਟੇਟ ਇਹਨਾਂ ਨੇ ਆਪਣਾ ਇੱਥੋਂ ਰੋਬਰੀ ਕਰਕੇ ਜਾ ਕੇ ਸੈਟਲ ਹੋਣ ਦਾ ਸੀ ਵੀ ਇੱਥੇ ਨੇੜੇ ਆ ਫੜੇ ਜਾਵਾਂਗੇ ਪਛਾਣ ਹੋ ਜਾਊਗਾ ਇਤੋਂ ਜਾ ਕੇ ਲੁਭਣਗਾ ਸੀ ਇਹਨਾਂ ਦੀ ਉੱਥੇ ਜਾ ਕੇ ਉੱਥੇ ਲੋਕੇ ਕੋਈਸ ਟਾਈਮ ਕੱਢਾਂਗੇ ਜੋ ਟਾਈਮ ਪਾਸ ਹੋ ਗਿਆ ਦੁਆਰਾ ਵਾਪਸ ਆ ਜਾਣਾ ਹਾਂਜੀ ਹਾਂਜੀ ਉਹ ਉਹਨਾਂ ਦੇ ਨੌ ਅਸੀਂ ਇਨਵੈਸਟੀਗੇਸ਼ਨ ਦੀ ਜਿੰਨਾ ਕਰਕੇ ਡਿਕਲੇਅਰ ਨਹੀਂ ਕਰ ਸਕਦੇ ਉਹ ਫੜਨ ਤੋਂ ਬਾਅਦ ਦੱਸ ਦਾਂਗੇ ਮਾਸਟਰਮਾਈਂਡ ਇਹਨਾਂ ਦਾ ਗੁਰਪ੍ਰੀਤ ਸਿੰਘ ਗੁਰਪ੍ਰੀਤ ਹੀ ਹੈ ਯੈਸ ਸਰ ਇਹ ਕਿਸਰਾ ਕੁਝ ਹੀ ਉਹ ਕਿਸਰਾ ਸੱਚ ਆ ਸੌਲਵ ਕੀਤਾ ਕਿਉਂਗਾ ਸਾਡੀ ਪੁਲਿਸ ਨੇ ਪ੍ਰੋਫੈਸ਼ਨਲੀ ਐਂਡ ਸਾਇੰਟਿਫਿਕਲੀ ਹਰ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਹੈਗੇ ਨੇ ਸਕਿੱਲਸ ਹੈਗੇ ਉਹ ਯੂਜ਼ ਕੀਤੇ ਆ ਉਹ ਯੂਜ਼ ਕਰਕੇ ਹੀ ਡ੍ਰੈਸ ਕੀਤੀ ਆ ਸਰ ਇਹ ਗੈਂਗ ਸੀ ਪਰ ਪੱਕੇ ਅਨ ਦੋਸਤੀ ਬਣਾਈ ਲੁੱਟ ਵਾਸਤੇ ਇਹ ਜਿਹੜਾ ਇਦਾਂ ਦਾ ਅੰਜਾਮ ਆ ਐਜ਼ ਆਫ ਨਾਓ ਦੀ ਹੁਣ ਤੱਕ ਦੀ ਪੁਛ ਗੇਸ ਤੋਂ ਇਹ ਪਹਿਲੀ ਵਾਰੀ ਹੋਇਆ ਉਸ ਲੜਕੀ ਦੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਲਾਲਚ ਵਾਸਤੇ ਆ ਕੇ ਕੁਝ ਕ੍ਰਿਮੀਨਲ ਬੰਦੇ ਸੀ ਕੁਝ ਹੋਰ ਨਾਰਨ ਵਾਲੇ ਕਿਸੇ ਨੇ ਕੋਈ ਰਹਿਣ ਦਾ ਇੰਤਜ਼ਾਮ ਕਰਦਾ ਕਿਸੇ ਨੂੰ ਭਜਾਉਣ ਦਾ ਇੰਤਜ਼ਾਮ ਕਰਦਾ ਇਹ ਫਸਟ ਟਾਈਮ ਇਦਾਂ ਦਾ ਨੋਟਿਸ ਆਇਆ ਵਾਕੀ ਇੰਟੈਰੋਗੇਸ਼ਨ ਦੌਰਾਨ ਜੋ ਵੀ ਗੱਲ ਸਾਹਮਣੇ ਆਵੇਗੀ ਕੋਈ ਇਹਨਾਂ ਦਾ ਹੋਰ ਪ੍ਰੀਵੀਅਸ ਇਦਾਂ ਦਾ ਕ੍ਰਾਈਮ ਆ ਜਿਹੜਾ ਨਾ ਰਿਕਾਰਡਡ ਹੋਵੇ ਨਾ ਰਜਿਸਟਰਡ ਹੋਵੇ ਉਸੇ ਪਤਾ ਲਾਓ ਉਹ ਕਿਉਂ ਸਰ ਰਹਿੰਦਾ ਕਿੱਥੇ ਹੈ ਤੇ ਜੀ ਕਰਦਾ ਕੀ ਹੈ ਵੈਸੇ ਉਹ ਪ੍ਰੋਫੈਸ਼ਨ ਕੀ ਹੈ ਗੁਰਪ੍ਰੀਤ ਸਬਜ਼ੀ ਦਾ ਸਬਜ਼ੀ ਵੇਚਣ ਦਾ ਕੰਮ ਕਰਦਾ ਜੀ ਇੱਥੇ ਹੀ ਇੰਦਰਾ ਕਲੋਨੀ ਮਜੀਠਾ ਰੋਡ ਅਮਰਸਾ ਚ ਰਹਿੰਦਾ ਇਨਵੈਸਟ ਕਰਦਾ ਜਾਂ ਭਜਨਾ ਦੀ ਤੋਂ ਬਾਅਦ ਜਾਂ ਕੋਈ ਚੀਜ਼ ਖਰੀਦਣੀ ਅਜਾਦੀ ਕੋਈ ਗੱਲ ਸਮਝ ਨਹੀਂ ਲੱਗਦੀ ਲੁਟੇਰਿਆਂ ਦਾ ਮੋਟਿਵ ਕੀ ਹੁੰਦਾਗਾ ਲੁਟੇਰਿਆਂ ਦਾ ਮੋਟਿਵ ਤਾਂ ਲੁੱਟਦਾ ਮਾਲ ਇਕੱਠਾ ਕਰਨਾ ਆਦਰ ਟਾਈਮ ਪਾਸ ਕਰਨਾ ਇਹੀ ਹੁੰਦਾਗਾ ਇਹਨਾਂ ਦੀ ਇਨਵੈਸਟਮੈਂਟ ਟਾਈਪ ਜਾਂ ਉਹਦਾਂ ਦੀ ਕੋਈ ਵਿਜਨ ਨਹੀਂ ਹੈਗੀ ਇਹ ਸਾਰੇ ਨਾਰਮਲੀ ਕੋਈ ਸ਼ੈਫ ਦਾ ਕੰਮ ਕਰਦਾ ਕੋਈ ਟੈਕਸੀ ਦਾ ਕੰਮ ਕਰਦਾ ਇੱਕ ਲਾਲਚ ਵਸੋ ਕੇ ਇਹਨਾਂ ਨੇ ਇਹ ਲੁੱਟ ਜਿਹੜੀ ਕੀਤੀ ਆ ਠੀਕ ਹੈ ਠੀਕ ਹੈ ਥੈਂਕ ਯੂ ਕਿਉਂਕਿ ਅੱਜ 골ਡੀ ਬ੍ਰਾਂਡ ਤੇ ਪਰਚਾ ਦਰਜ ਹੋਇਆ ਸੀ ਬਲੇ ਚ ਕੀ ਹੈ ਮਸਲਾ ਸਾਰਾ ਉਹ ਇੱਕ ਵਿਅਕਤੀ ਨੂੰ ਉਹਨਾਂ ਨੇ ਧਮਕੀ ਦਿੱਤੀ ਸੀ 골ਡੀ ਬ੍ਰਾਡ ਦਾ ਨਾਮ ਲੈ ਕੇ ਐਕਸਟਰਸ਼ਨ ਦੀ ਧਮਕੀ ਦਿੱਤੀ ਸੀ ਉਹ ਇਮੀਡੀਏਟਲੀ ਪੁਲਿਸ ਨੇ ਉਹਨਾਂ ਦੇ ਲਿੰਕਸ ਤੋਂ ਸਟੈਬਲਿਸ਼ ਕਰਕੇ ਉਹ ਦੋਨੇ ਬੰਦੇ ਜਿਹੜੇ ਫਰਜੀ 골ਡੀ ਬ੍ਰਾਡ ਦਾ ਨਾਮ ਲੈ ਕੇ ਉਹਨੇ ਇੱਕ ਕਾਲ ਕੀਤੀ ਸੀ ਉਦੋਂ ਐਕਸਟਰਸ਼ਨ ਕਰਨ ਦੀ ਕਾਲ ਪਾਈ ਸੀ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨੂੰ ਟ੍ਰੇਸ ਕੀਤਾ ਸਰ ਕਿਹਨੂੰ ਆਪਣਾ ਟ੍ਰੇਸ ਕੀਤਾ ਆਪਣਾ ਕਿਹੜੇ ਬੰਦੇ ਨੂੰ ਧਮਕੀ ਲਗਾਈ ਸੀ ਇਹਨੇ ਉਹ ਸਾਡਾ ਇੱਕ ਰਿਟਾਇਰਡ ਰਿਟਾਇਰਡ ਜਿਹੜਾ ਪੁਲਿਸ ਕਰਮਚਾਰੀ ਸੀ ਉਹਨੂੰ ਡਾਕਟਰ ਹੈ ਡਾਕਟਰ ਹੈ ਡਾਕਟਰ ਕਾਲੜਾ ਸੀ ਡਾਕਟਰ ਕਾਲੜਾ ਨੂੰ ਜਿਹੜੀ ਧਮਕੀ ਦਿੱਤੀ ਸੀ ਉਹਨਾਂ ਨੇ ਠੀਕ ਹੈ ਤੇ ਬੰਦੇ ਕੌਣ ਨੇ ਤੇਰੇ ਤੇ ਬੰਦੇ ਕੌਣ ਨੇ ਕੀ ਕਰਣ ਵਾਲੇ ਠੀਕ ਹੈ ਚਲੋ ਆਪਣਾ ਆਪਣੇ ਡਿਵੀਜ਼ਨ ਲੋਗਲ ਪ੍ਰਤਾਪਨਗਰ ਡੀ ਡਿਵੀਜ਼ਨ ਦੇ ਬੰਦੇ ਸੀ ਜਿਹੜੇ ਇਹਦੇ ਚ ਇਨਵੋਲਡ ਹੋਏਗੇ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਕੋਈ ਪਛਤਾ ਨਹੀਂ ਉਹਨਾਂ ਦੇ ਪਹਿਲੇ ਦੋਹਾਂ ਬੰਦਿਆਂ ਦੇ ਨਹੀਂ ਐਜ਼ ਆਫ ਨਾਓ ਉਹਨਾਂ ਦੇ ਕੋਈ ਪਹਿਲਾਂ ਵਰਚਾ ਨਹੀਂ ਹੈਗਾ ਕੋਈ ਰਿਕਵਰੀ ਹੋ ਗਿਆ ਪਰੀਆਂ ਕਿਸ ਉਸ ਦੀ ਰਿਕਵਰੀ ਨਹੀਂ ਉਹਨਾਂ ਦਾ ਮੋਬਾਈਲ ਫੋਨ ਵਗੈਰਾ ਜਿਹੜੇ ਉਹਨਾਂ ਨੇ ਜਿਹਦੇ ਨਾਲ ਕਾਲ ਕਰਕੇ ਉਹ ਸੀ ਰਿਕਵਰ ਕਰ ਲਿਆ ਉਹਦੇ ਲਿੰਕੇਜ ਦੇਖ ਕੇ ਅਸੀਂ ਫਰਦਰ ਇਸਟੈਬਲਿਸ਼ ਕਰਾਂਗੇ ਅਸਪੈਕਟ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਬਾਹਰ ਗਏ ਨੇ ਕੈਨੇਡਾ ਵਗੈਰਾ ਜੋ ਬ੍ਰੌਡਕਾਸਟ ਤੇ ਇਹ ਜ਼ਿਆਦਾਤਰ ਬਜ਼ੁਰਗੀਆਂ ਘਰਾਂ ਦੇ ਵਿੱਚ ਰਹਿਦੇ ਚਾਹੇ ਉਹ ਸ਼ਹਿਰ ਹੈ ਚਾਹੇ ਸੂਬਾ ਹੈ ਇਹਦੇ ਵਿੱਚ ਸਰ ਪੁਲਿਸ ਫੋਰਸ ਕੀ ਕੀ ਲਾਇਆ ਹੈ ਜਾਂ ਕਿ ਕੀ ਪ੍ਰਕਾਸ਼ਨ ਹੋਣਾ ਚਾਹੀਦਾ ਹੈ ਕੀ ਮੈਸੇਜ ਹੈ ਜੰਮਾਰਾ ਕੋਈ ਗੱਲ ਨਹੀਂ ਜਿਹੜਾ ਜਿਹੜੇ ਇਸ ਪਰਿਵਾਰ ਦੇ ਵਿੱਚ ਜਿਹੜੀ ਰੋਬਰੀ ਹੋਈ ਆ ਉਹਨਾਂ ਦੇ ਦਾ ਬੱਚੇ ਦੇ ਨਾਲ ਉਹ ਨਾਲ ਹੀ ਰਹਿੰਦੇ ਸੀ ਉਹਨਾਂ ਦਾ ਪਰਿਵਾਰ ਦੇ ਨਾਲ ਰਹਿੰਦੇ ਸੀ ਉਹ ਸਿਰਫ ਇੱਕ ਉਹਨਾਂ ਦਾ ਜਿਹੜਾ ਆਪਦਾ ਧਨ ਦੌਲਤ ਆ ਉਹਨਾਂ ਨੂੰ ਸੰਭਾਲ ਕੇ ਅਸੀਂ ਚਾਹਾਂਗੇ ਵੀ ਹੁਣ ਇੰਨਾ ਸੋਨਾ ਇੰਨਾ ਪੈਸਾ ਇਹ ਆਪਣੇ ਘਰਾਂ ਚ ਰੱਖਣਾ ਉਹ ਵਾਜਬ ਨਹੀਂ ਹੈਗਾ ਜਦੋਂ ਬੈਂਕਿੰਗ ਸਹੂਲਤਾਂ ਹੈਗੀਆਂ ਨੇ ਜੇ ਇੰਨਾ ਕੈਸ਼ ਆ ਜਾਂ ਹੋਰ ਆ ਉਹ ਬੈਂਕਾਂ ਚ ਰੱਖਣਾ ਚਾਹੀਦਾ ਨੰਬਰ 1 ਨੰਬਰ 2 ਕਿਸੇ ਵੀ ਆਪਣੇ ਡੋਮੈਸਟਿਕ ਭਾਵੇਂ ਸਰਵੈਂਟ ਆ ਭਾਵੇਂ ਡਰਾਈਵਰ ਆ ਕੋਈ ਤੁਹਾਡਾ ਸਹਾਇਕਾar ਹੈਗਾ ਉਹਨਾਂ ਨੂੰ ਜਿਹੜਾ ਉਹਨਾਂ ਤੋਂ ਇਹ ਚੀਜ਼ ਆ ਜਿਹੜਾ ਗਰੇਜ ਕਰਕੇ ਲਕੋ ਕੇ ਰੱਖਣਾ ਚਾਹੀਦਾ ਉਹਨਾਂ ਨੂੰ ਨਾ ਪਤਾ ਲੱਗੇ Subscribe to One India channel and never miss an update.